ਵੀ ਲੈ ਕੇ ਦੂੰ।
ਕੋਈ ਨਹੀਂ, ਕੋਈ ਨਹੀਂ,
ਥਣ ਥੁਣ ਚੈੱਕ ਕਰ।
ਦੇਖ ਲਓ, ਦੇਖ ਲਓ,
ਤੁਹਾਡੀਆਂ ਵੀਡੀਓ ਬਹੁਤ ਦੇਖਦੇ ਅਸੀਂ।
ਕੋਈ ਨਹੀਂ, ਕੋਈ ਨੀ, ਧੰਨਵਾਦ।
ਰਾਜੂ ਦੀਆਂ ਵੀਡੀਓ।
ਸਾਈ ਕੱਢੋ ਜੀ।
ਦਿਓ ਬਾਈ ਓਏ।
ਇੱਕ ਬੰਦਾ ਕਿਤੇ ਆਪਦੀਆਂ ਇਕੱਠੀਆਂ ਕਰੋਗੇ ਨਾ ਪੱਠੇ, ਜਿੱਥੇ ਰੱਖਣੀਆਂ ਨੇ ਇੱਕ ਥਾਂ ਉਹਦੀਆਂ ਇਕੱਠੀਆਂ ਕਰ ਲਿਓ ਫੜ ਕੇ।
ओ जीतो
ਕਿਉਂ ਜੀ?
ਜ਼ਿਆਦਾ ਇੱਧਰ ਫੜ ਸਾਈ।
50 ਦੇਤੇ ਹੈ। ਚਲ 50 ਹੀ ਬਥੇਰੇ ਨੇ।
ਜਿੰਨੇ ਮਰਜ਼ੀ ਦੇ ਦੇ। ਮੈਂ ਇੱਧਰ ਤੇਰੇ ਮੂੰਹ ਖੜਾ ਹੋ ਜਾਣਾ ਕਰ ਬੈਠ ਕੇ।
ਮੇਰੀ ਮਰਜ਼ੀ ਤੋਂ ਚੱਲਾਂ ਕਿ ਤੇਰੇ ਨਾਲ ਸਲਾਹ ਕਰਕੇ ਚੱਲਾਂ?
मैं तो थाने पहले ही कहता हूँ, मेरे हिसाब देखे थे कर ले।
ਤੇਰਾ ਹਿਸਾਬ ਮੈਨੂੰ ਫਿਰ ਪਰਾਂ ਹੋ ਕੇ ਦੱਸ ਦੇ। ਕਿਉਂ ਜੀ?
आ जाओ।
ਪਹਿਲੀ ਵਾਰ ਆਇਆ ਤੂੰ?
हाँ तो
ਹਾਂ ਯਾਰ ਕਹਿੰਦਾ ਭਾਈ ਉਹਨੇ ਗਰੀਬ ਆਦਮੀ ਨੇ ਨਵੀਆਂ ਹੀ ਲੈਣੀਆਂ ਨੇ, ਉਹਦੀ ਪਹੁੰਚ ਨਹੀਂ, ਨਰੇਗਿਆਂ 'ਚ ਦਿਹਾੜੀ ਕਰ ਕਰਕੇ ਪੈਸੇ ਇਕੱਠੇ ਕਰੇ ਨੇ।
ਨਹੀਂ ਰਾਜੂ, ਤੂੰ ਲਿਜਾਣੀਆਂ ਨਾ 16 ਨਹੀਂ, ਤੈਨੂੰ 14,000 ਦੀਆਂ ਪੱਟਾਂ ਦੇ ਦਾਂਗਾ। ਕਿਤੇ ਨਾ ਬਾਹਲੀਆਂ ਅਸੀਂ ਵੀ ਨਹੀਂ ਗੱਲਾਂ ਕਰ।
ਨਾ ਠੀਕ ਹੈ ਗੱਲ। 10,000 ਦੀਆਂ ਉਹ ਅਗਲਾ ਕਹਿੰਦਾ ਮੈਨੂੰ ਦਵਾ ਦੇ, ਕਹਿੰਦਾ ਮੇਰੀ ਤਾਇਆ ਪਹੁੰਚ ਨਹੀਂ ਉੱਤੇ।
ਨਹੀਂ ਦੱਸ। ਚਲੋ ਫਿਰ ਠੀਕ ਹੈ।
ਰਾਜਗੜ੍ਹ ਤੋਂ ਆਇਆ ਚੂਰੂ ਕੰਨੀਓ।
ਅਸੀਂ 15,000 ਦੀਆਂ ਵੇਚਦੇ ਸੀ ਬਾਈ ਰਾਜਗੜ੍ਹ ਚੂਰੂ ਕਰਕੇ ਅਸੀਂ, ਮੈਂ ਕਿਹਾ ਚੱਲ ਦੇ ਪਰੇ ਯਾਰ ਵਿਚਾਰੇ ਨੂੰ। ਅਸੀਂ ਤਾਂ ਪਹਿਲਾਂ ਹੀ ਬੰਦਾ ਦੇਖ ਕੇ ਕਹਿਤਾ ਵੀ ਚੱਲ ਲੈ।
ਕੁਛ ਮਾੜਾ ਮੋਟਾ ਹੋਰ ਕਰਦੇ ਯਾਰ।
और देख लो।
ਲੈ ਫੜ, ਇੱਕ ਚ ਨਿਬੇੜਤੀ, ਪੂਰੀਆਂ 11 ਦੀਆਂ ਹੋ ਗਈਆਂ ਬਸ।
ਨਹੀਂ ਹੁੰਦੀਆਂ ਰਾਜੂ, ਨਹੀਂ ਹੁੰਦੀਆਂ ਬਾਈ।
ਰੱਖ ਲੈ, ਰੱਖ ਲੈ, ਰੱਖ।
ਮੈਂ ਨਹੀਂ, ਮੈਂ ਤੇਰੇ ਜਮਾ ਮੰਨ ਲੈਂਦਾ। ਅੱਗਾ ਨਹੀਂ ਰੋਕਦੇ ਹੁੰਦੇ, ਜਿਹੜਾ ਅੱਗਾ ਰੋਕੇ ਨਾ ਫਿਰ ਪਸ਼ੂ ਨਹੀਂ ਵਿਕਦਾ ਹੁੰਦਾ। ਜੇ ਤੈਨੂੰ ਅਸੀਂ ਹੁਣ ਦੱਸੀਏ ਵੀ ਇਹਨੇ ਲੱਗ ਗਏ, ਅੱਗਾ ਰੋਕੇ ਤੋਂ ਬਾਈ ਪਸ਼ੂ ਨਹੀਂ ਵਿਕਦਾ ਹੁੰਦਾ, ਹੈਨਾ? ਮੈਂ ਤਾਂ ਪਹਿਲਾਂ ਨਹੀਂ ਬਾਹਲੇ ਲੱਗੀ ਜਾਂਦੇ ਆ।
ਚੱਲ 11.5 ਦੀਆਂ ਹੋ ਗਈਆਂ ਜੇ ਤੂੰ ਇੰਨੀ ਗੱਲ।
ਮੈਂ ਮੰਨੀਦਾ ਹੁੰਦਾ ਉਹ ਭਾਵੇਂ ਤੁਸੀਂ ਫਰੀ ਲੈ ਜਾ, ਕੋਈ ਗੱਲ ਨਹੀਂ ਯਾਰ, ਕੋਈ ਹੁੰਦੀ ਨਹੀਂ ਭਰਾ ਯਾਰ,
चलो ये 11.5 12 में कोई फर्क नहीं, कोई नहीं,
ਹੁਣੇ
ਨਹੀਂ ਹੁੰਦੀ
11.5 में होगी, ठीक है, रख लो रख रख।
ਤੋਂ ਮੈਂ ਉੱਤੋਂ ਦੀ ਚੱਕਦਾ ਕੰਮ।
ਨਹੀਂ, ਨਹੀਂ ਕੋਈ ਗੱਲ ਨਹੀਂ, ਤੂੰ ਫਰੀ ਲੈ ਜਾ। ਪਤਾ ਕੀ ਹੈ, ਹੁਣ ਤੈਨੂੰ ਮੈਂ ਦੱਸ ਦਿੰਦਾ, ਸਾਨੂੰ 13,000 ਰੁਪਏ ਦੇ ਜਾਂਦੇ, ਮੈਂ ਤੈਨੂੰ 14 ਦੀ ਕਿਹਾ, 13,000 ਦੀਆਂ ਤੇਰਾ ਚਿੱਤ ਮੰਨਦਾ ਤਾਂ ਲੈ ਜਾ, ਨਹੀਂ ਅਸੀਂ ਤੇਰੇ ਤੇ ਖੁਸ਼ ਹਾਂ, ਨਾਰਾਜ਼ ਨਹੀਂ ਹੈਗੇ ਅਸੀਂ।
कोई बात को नहीं भाई साहब, तो वो 200 किलोमीटर है भाई साहब।
ਨਾ ਨਾ, ਭਾਵੇਂ 400 ਕਿਲੋ, ਫਿਰ ਅਸੀਂ ਵੀ ਵੇਚ ਰਹੇ ਨਾ ਪਸ਼ੂ, ਹੁਣ ਸਾਨੂੰ ਗਾਂ ਤੋਂ ਨਹੀਂ ਦਿੰਦਾ ਅਗਲਾ ਨਾ।
ਪੂਰੀਆਂ 12 ਦੀਆਂ ਦਿੰਨੇ।
चलो 12 में 12 में करो तो बस ये रखो, दे देता हूँ ना दे तो कोई बात नहीं।
ਨਹੀਂ 12 ਦੀਆਂ ਨਹੀਂ, 13 ਤਾਂ ਲੱਗ ਗਿਆ ਰਾਜੂ। ਮੈਂ ਤਾਂ 13 ਦੀਆਂ ਕਹਿ ਤਾਂ ਲੱਗ ਗਿਆ, ਮੈਂ ਤੇਰੇ ਮੂੰਹ ਦੇ ਜਾਣਾ, ਮੈਂ ਦਿੰਦਾ ਨਹੀਂ ਸੀ 15 ਤੋਂ ਘੱਟ। ਮੈਂ ਕਿਹਾ ਯਾਰ ਆਖੂਗਾ ਰਾਜੂ ਕੋ ਰਾਜੂ ਮੰਨਦੇ ਨਹੀਂ।
हाँ तो अड्डी पहुंचा सीधी बात।
ਚੱਕ ਨਵੇੜ, ਗਰੀਬ ਆਦਮੀ, 12.5 ਦੀਆਂ ਹੋ ਗਈਆਂ ਬਸ। ਹਾਂ ਮੇਰੇ ਯਾਰ, ਮੈਂ ਜ਼ਿਆਦੇ ਤੇਰਾ ਵੀ ਨਹੀਂ ਗਰੀਬ ਦਾ ਗਲ ਘੋਟਦਾ। ਕਿਉਂ ਜੀ? ਹਾਂ ਸਿੱਧੀ ਗੱਲ ਹੈ, ਪੈਸੇ ਦੇ ਵੀ। ਇਹਨਾਂ ਨੂੰ ਖੋਲੋ, ਲਿਖਾਈ ਕਰਾ ਕੇ ਆਓ ਦੀ।
ਆ 50 ਦਾ ਨੋਟ ਫੜ ਲੈ ਵੀਰੇ, ਸਾਈ ਵਾਲਾ।
ਇੱਕ ਜਣਾ ਮੇਰੇ ਨਾਲ ਚਲੋ, ਇੱਕ ਜਣਾ ਇਹਨਾਂ ਨੂੰ ਉੱਪਰਲੇ ਪਾਸੇ ਲਿਓ।
ये उरी खड़ी रहे, अपने बात होगी, ठीक को नहीं?
ਨਾ ਕੋਈ ਨਹੀਂ, ਖੜੀਆਂ ਜਿੰਨਾ ਚਿਰ ਮਰਜ਼ੀ ਪੇਮੈਂਟ ਦੇ ਦੇ।
ਪੈਸੇ ਤਾਂ ਪੇਮੈਂਟ ਤਾਂ ਦਿਓ।
ਹਾਂ ਤੇਰੀਆਂ।
ਐ ਚੋਰ ਥੋੜੀ ਨੇ ਇਹ ਵਿਚਾਰੇ ਲੈ ਕੇ ਜਾਣਗੇ, ਉਹਨੂੰ ਮੈਂ ਜਾਣਦਾ।
भाई ताऊ भाई मैं तो जाना कौन थे जानो, सीधी बात है।
ਬਾਈ ਫਿਰ ਆਪਦੀਆਂ ਘੰਟੇ 'ਚ ਖੋਲ ਲੈ, ਉੱਤੇ ਇੱਕ ਥਾਵੇਂ ਤੰਬੂ ਲੈ ਕੇ ਆਪਦੀਆਂ ਇਕੱਠੀਆਂ ਕਰ।
बाकी बात
ਤੂੰ ਆਦਾ ਪੱਕੀ ਕਰਾ ਕੇ ਇੱਕ ਵਾਰੀ ਪਰਚੀ ਕਰਵਾ ਲੈ ਇਹਨਾਂ ਤੋਂ।
ये लो 2000 रुपये पकड़ो एक।
ਓਏ ਬਾਈ ਸਾਰੇ ਨਿਮੇੜ ਕੇ ਆਪਦੀਆਂ ਖੋਲ, ਬੰਦਾ ਲਵੇ ਬਿਠਾ।
तो दो ही आदमी है, सागे चल तो कौन सका सारा
ਇੱਕ ਜਣਾ ਮੇਰੇ ਨਾਲ ਉਹ ਬੱਕਰੀਆਂ ਚਾਰਨ ਤੇ ਲੈਣ ਤੇ।
एक दिन रहे कौन जाता मैं तो मन तो ध्यान को नहीं, वो सागे वो ही है कि नहीं किया तो
ਤੂੰ ਬਹਿ ਜਾ ਫਿਰ ਉਰੇ,
ਅੱਧੇ ਪੈਸੇ ਦੇ ਦੇ ਯਾਰ, ਅੱਧਾ ਜਾਂਦੇ ਪਾਸੇ।
ਤੂੰ ਬਹਿ ਜਾ ਉਰੇ।
ਤੂੰ ਐ ਕਰ, ਇੱਧਰ ਮੇਰੀ ਗੱਲ ਸੁਣ ਧਿਆਨ ਨਾਲ।
ਥੋੜੇ ਦੇ ਦਿਓ, ਬਾਕੀ ਖੋਲਣ ਲੱਗੇ ਦੇ ਦੂੰ।
ਬਾਬਾ ਮੇਰੀ ਸੁਣ, ਮੈਂ ਜ਼ਿੰਮੇਵਾਰੀ ਨਹੀਂ ਦਿੰਦਾ।
ਤੈਨੂੰ ਰੁਪਈਏ ਦੇ ਜਾ, ਤੇਰੀਆਂ 2 ਘੰਟੇ ਪੱਠਾਂ ਦੀ ਅਸੀਂ ਰਾਖੀ ਰੱਖੇਂਗੇ, 2 ਘੰਟੇ ਨੂੰ ਆਪਦੀਆਂ ਲੈ ਜੀ।
ਮੇਰੇ ਨਾਲ ਠੱਗੀ ਹੋ ਗਈ ਤੀ ਕਿਰਾਂ ਮੁੱਲਾ ਪਰ।
ਬਾਹਲਾ ਚਿਰ ਅਸੀਂ ਨਹੀਂ ਕਹਿੰਦੇ, 2 ਘੰਟੇ। ਕਿਉਂ ਜੀ? ਹਾਂ, 2 ਘੰਟੇ ਅਸੀਂ ਉਹਨੇ।
ਬਾਈ ਨਾ ਤੂੰ ਉਹਦੀ ਪੇਮੈਂਟ ਲੈ, ਪੱਠਾਂ ਦੀ ਲਿਖਾਈ ਕਰਾ ਖਲਾ।
ਬਸ।
ਇਹ ਕੰਮ ਨਾ ਕਰ। ਆ ਲੈ ਇਹਨੂੰ ਗਣਿਆ ਆਹ ਥੱਲੇ ਡੀਪੇ ਪੈਸੇ ਪਾ ਜੇਬ ਚ ਸਾਈ ਵਾਲੇ। 2000 ਕਿੰਨੇ ਹੋ ਗਏ?
ਇਹ ਗਿਣੀ ਜਾਂਦਾ, ਮੈਂ ਤਾਂ ਬਾਅਦ ਚ ਗਿਣੂ।
6 7 9 10 11।
500 ਹੋਰ।
ਚੱਲ ਹੁਣ ਖੜਦਾ ਇੱਕ ਮਿੰਟ, ਕਈ ਵਾਰੀ ਵੱਧ ਘੱਟ ਵੀ ਹੋ ਜਾਂਦੇ ਹੁੰਦੇ।
ਨਾ ਬਾਈ ਗਿਣ, ਚਿੰਤਾ ਨਾ।
ਹਾਂ,
ਐਂ ਕਰ, ਇੱਕ ਜਣਾ 200 ਤੇਰਾ ਲੱਗੂ ਪਰਚੀ ਦਾ, 200 ਉਹਦਾ।
12.5 ਆ ਗਏ ਜੀ। ਠੀਕ ਹੈ।
ਪਰਚੀ ਕਰਾ ਕੇ ਆ ਕੇ ਇਹਨਾਂ ਨੂੰ ਉਰੋਂ ਖੋਲ ਲਈ, ਖੋਲ ਕੇ ਉੱਥੇ ਲਿਆਈ ਤਾਂ ਹਾਂ ਪਰਲੀ ਸਾਈਡ ਤੈਨੂੰ ਕੋਈ ਮੈਂ ਕੋਈ ਜਗ੍ਹਾ ਦਵਾਉਣਾ ਕਿਤੇ।
ਰਾਜੂ, ਤੈਨੂੰ ਕਿੰਨੇ ਦੇਈਏ ਤੈਨੂੰ?